ਏ ਬਲੀਦੋ ਦਾ ਮੈਂ ਤਾਂ ਯਾਰ ਸੈਂਪਲ ਲੱਗੇ ਤੇ ਉਹਦਾ ਵੀ ਜਦ ਐਂ ਇਹ ਸੈਂਪਲ ਜਿਹੜਾ ਸੈਂਪਲ ਉੱਪਰ ਨਾਮ ਲਿਖਿਆ ਸੀ ਉਹ ਬਾਂਡ ਕਰੇ ਤੂੰ ਨੇਹਾ ਰਾਣੀ ਦੀ ਰਿਪੋਰਟ ਸਾਨੂੰ ਕਿਉਂ ਦਿੱਤੀ ਸਾਡੇ ਪੇਸ਼ੈਂਟ ਦਾ ਨਾਮ ਵੀਨਾ ਰਾਣੀ ਹੈ ਵੀਰੇ ਆ ਤਵੀਨਾ ਰਾਣੀ ਹੈ ਕੇ ਇੱਕ ਮਿੰਟ ਵੀਨਾ ਰਾਣੀ ਹੈ ਰਿਪੋਰਟ ਤੁਹਾਡੇ ਕੋਲ ਹੀ ਹੋਈ ਹੈ ਨਾ ਆ ਰਿਪੋਰਟ ਤੁਹਾਡੇ ਕੋਲ ਹੀ ਹੋਈ ਆ ਆ ਨੇਹਾ ਰਾਣੀ ਕੋਈ ਸਾਨੂੰ ਤਾਂ ਨਹੀਂ ਜਾਣਦੀ ਆ ਰਿਪੋਰਟ ਸਾਨੂੰ ਤੁਸੀਂ ਪਕੜਾਈ ਆ ਆ ਦੇਖੋ ਜੀ ਹਮਮ ਆ ਨੀਹਾ ਰਾਣੀ ਸਾਡੇ ਪੇਸ਼ੈਂਟ ਦਾ ਨਾਮ ਹੈ ਵੀਨਾ ਰਾਣੀ ਇਹਨਾਂ ਨੇ ਪਹਿਲਾਂ ਗਲਤ ਰਿਪੋਰਟ ਸਾਨੂੰ ਦਿੱਤੀ ਆ ਨੀਹਾ ਰਾਣੀ ਦੀ ਪਕੜਾਤੀ ਜੀ ਦੂਜੀ ਵਾਰੀ ਜਿਹੜੀ ਰਿਪੋਰਟ ਦਿੱਤੀ ਆ ਉਹਦੇ ਚ ਕੀ ਇਹਨਾਂ ਨੇ ਬੱਸ ਉਹਦੇ ਚ ਆਇਆ ਜੀ ਇਹਨਾਂ ਨੇ ਕੈਂਸਰ ਦੇ ਦਿੱਤੀ ਜੀ ਅੱਛਾ ਜਿਹੜੀ ਦੂਸਰੀ ਦੁਬਾਰਾ ਰਿਪੋਰਟ ਅਸੀਂ ਆਪਣੀ ਲੈ ਕੇ ਗਏ ਉਹਦੇ ਚ ਇਹਨਾਂ ਨੇ ਦੇ ਦਿੱਤੀ ਕੈਂਸਰ ਕ੍ਰਿਸ਼ਨਾ ਲੈਬ ਜਲਾਲਾਬਾਦ ਸਿਵਲ ਹਸਪੀਟਲ ਦੇ ਵਿੱਚ ਆ ਇਹਨਾਂ ਨੇ ਕੈਂਸਰ ਦੇ ਦਿੱਤੀ ਜੀ ਮੇਰਾ ਆਪਣਾ ਲੈਬ ਦਾ ਕੰਮ ਆ ਮੈਂ ਉਹ ਵੀ ਸੈਂਪਲ ਆਪਣਾ ਦੁਬਾਰਾ ਭੇਜਿਆ ਆ ਸਿਸਟਰ ਦਾ ਸੈਂਪਲ ਸੀਗਾ ਸਿਸਟਰ ਦਾ ਸੈਂਪਲ ਲੈ ਕੇ ਦੁਬਾਰਾ ਭੇਜਿਆ ਫੈਰੋਕੇਅਰ ਕੰਪਨੀ ਤੇ ਰਿਪੋਰਟ ਬਿਲਕੁਲ ਨੋਰਮਲ ਹੈ ਬਿਲਕੁਲ ਨੋਰਮਲ ਹੈ ਜਦ ਇਹਨਾਂ ਨੇ ਰਿਪੋਰਟ ਦਿੱਤੀ ਵਿੱਚ ਕੈਂਸਰ ਆਈ ਦੀਦੀ ਜੀ ਹਰੀ ਕੈਂਸਰ ਦੇ ਨਾਮ ਸੁਣ ਕੇ बेहोश ਹੋ ਗਏ ਸੀਗੇ ਪਹਿਲਾਂ ਕਿਸੇ ਹੋਰ ਦੀ ਰਿਪੋਰਟ ਦੇਤੀ ਦੂਜੀ ਵਾਰੀ ਕੈਂਸਰ ਵਾਲੀ ਰਿਪੋਰਟ ਹਾਂਜੀ ਦੂਸਰੀ ਵਾਰ ਕੈਂਸਰ ਵਾਲੀ ਰਿਪੋਰਟ ਦੇਤੀ ਜੋ ਕਿ ਨੋਰਮਲ ਸੀ ਸਰ ਕੀ ਨਾਮ ਹੈ ਆਪਕਾ ਜਸਵਿੰਦਰ ਸਿੰਘ ਜਸਵਿੰਦਰ ਸਿੰਘ ਜੀ ਜੀ ਕਿਵੇਂ ਗਲਤ ਚਲੀ ਗਈ ਰਿਪੋਰਟ ਨਹੀਂ ਵੀਰੇ ਜਿਹੜੀ ਰਿਪੋਰਟ ਅੱਗੂ ਆਈ ਹੈ ਮੈਂ ਤੋਹੀ ਦੇਣੀ ਕ अच्छा कंपनी वाली गलती आ गई नहीं वीर कैंसर जेड़ा कह रहा कैंसर आया मैं तो वही देनी है मैं सैंपल इठे कलेक्ट करदा नहीं नहीं वो कहंदे ਪਹਿਲਾਂ ਰਿਪੋਰਟ ਕੋਈ ਗਲਤ ਦੇ ਦਿੱਤੀ ਸੀ ਕਿਸੇ ਹੋਰ ਦੀ ਨਹੀਂ ਵੀਰੇ ਇਹ ਨਹੀਂ ਤੁਹਾਡੇ ਸਾਹਮਣੇ ਆ ਜੀ ਤੁਹਾਡੇ ਸਾਹਮਣੇ ਆ ਕੈਮਰੇ ਦੇ ਸਾਹਮਣੇ ਸਭ ਨੂੰ ਦਿਖਾਈ ਆ ਰਿਪੋਰਟ ਮਰੀ ਦੀ ਰਿਪੋਰਟ ਕੈਂਸਰ ਜਿਹੜੀ ਰਿਪੋਰਟ ਆਈ ਕੈਂਸਰ ਦੀ ਬਾਅਦ ਚੋ ਇਹ ਕਹਿੰਦੇ ਅਸੀਂ ਚੈੱਕ ਕਰਾਇਆ ਤੇ ਉਧਾਇਆ ਹੀ ਨਹੀਂਗਾ ਇਹਨਾਂ ਦੇ ਸਾਹਮਣੇ ਵਾਲੀ 12 ਲਗਾਦੀ ਕੰਪਨੀ ਤੇ ਕਿਸ਼ਨਾ ਤੇ ਜੋ ਆਇਆ ਅਸੀਂ ਤੋਂ ਹੀ ਰਿਜ਼ਲਟ ਦੇਣਾ ਤੁਸੀਂ ਜਿਹੜੇ ਤੁਸੀਂ ਸੈਂਪਲ ਲਏ ਸੀ ਉਹ ਉਹੀ ਭੇਜੇ ਸੀ ਕਿਤੇ ਹੋਰ ਗਲਤ ਤਾਂ ਨਹੀਂ ਭੇਜਤੇ ਬਿਲਕੁਲ ਉਹੀ ਆ ਤੇ ਰਿਜ਼ਲਟ ਇਹਦਾ ਮਤਲਬ ਜੋ ਆਇਆ ਕੈਂਸਰ ਦਾ ਉਹ ਸਹੀ ਹੈ ਹਾਂਜੀ ਸਾਡੇ ਵੱਲੋਂ ਉਹੀ ਰਿਜ਼ਲਟ ਆ ਜਿਹੜਾ ਆ ਤਾਂ ਫਿਰ ਉਹ ਦੂਜੀ ਦਾੰਦ ਤੇ ਕਿਵੇਂ ਗਲਤ ਹੋ ਗਿਆ ਮਤਲਬ ਜੇ ਦੁਬਾਰਾ ਤੁਸੀਂ ਕੰਨੇ ਅਸੀਂ ਰਿਪੀਟ ਸੈਂਪਲ ਲਵਾ ਦਿੰਨੇ ਹਾਂ ਕੋਈ ਤਾਂ ਸੀ ਰਿਪੀਟ ਕਰਵਾ ਹੀ ਲਿੱਤਾ ਆ ਜੀ ਉਦੋਂ ਉਹਨਾਂ ਨੇ ਹੋਰ ਕਿੱਥੋਂ ਰਿਪੀਟ ਕਰਾਤਾ ਅਸੀਂ ਉੱਥੋਂ ਦੁਬਾਰਾ ਫੇਰ ਕਰ ਲੈਂ ਜੀ ਕੌਣ ਇਹ ਦਾ ਮਾਲਕ ਕੌਣ ਹੈ ਇਹਦਾ ਮਾਲਕ ਤਾਂ ਪੂਨੇ ਤੋਂ ਆਜੀ ਪੂਨੇ ਤੋਂ ਅੱਛਾ ਮਾਲਕ ਇੱਕ ਦੇਖੋ ਜਾਪਤਾ ਤਾਂ ਹੈ ਨਹੀਂਗਾ ਇਹ ਬੈਠਿਆ ਇਹਦੇ ਇੰਨਾ ਦੇ ਤਾਂ ਇਹ ਇਹਦੇ ਨਾਲ ਦੇ ਅਸੀਂ ਆਪ ਚਾਰ-ਚਾਰ ਖੁੱਦ ਰੱਖੇ ਹੋਇਆ ਬੰਦੇ ਤੁਸੀਂ ਨੌਕਰੀ ਕਰਦੇ ਹੋ ਹਾਂਜੀ ਹਾਂਜੀ ਸਰ ਕੀ ਕੀ ਨਾਂ ਹੈ ਤੁਹਾਡਾ ਸੁਨਦਰ ਸਿੰਘ ਲੈਬ ਦਾ ਕੀ ਨਾਂ ਹੈ ਰਸਨਾ ਡਾਇਗਨੋਸਟਿਕ ਕਦੋਂ ਤੋਂ ਇੱਥੇ ਖੋਲੀ ਹੈ ਇਹ तकरीबन 2 ਸਾਲ ਹੋ ਚੱਲੇ ਆ ਇਹ 2 ਸਾਲ ਤੋਂ ਲੋਕਾਂ ਨੂੰ ਗਲਤ ਰਿਪੋਰਟਾਂ ਹੀ ਦੇ ਰਹੇ ਆ ਇਹਦਾ ਮਤਲਬ ਆ ਹੂੰ ਜਿੱਥੋਂ ਤੱਕ ਲੋਕਾਂ ਨੂੰ ਬਚਾਉਣ ਬਚਾਉਣ ਵਾਸਤੇ ਬੈਠਿਆ ਇਹ ਲੋਕਾਂ ਨੂੰ ਗਲਤ ਰਿਪੋਰਟਾਂ ਦੇ ਰਹੇ ਆ ਕੋਈ ਬਚਾ ਨਹੀਂ ਹੈਗਾ ਜੀ ਲੋਕਾਂ ਦਾ ਵੀਰੇ ਜੀ ਐਦਾਂ ਤੁਸੀਂ ਰਿਪੋਰਟਾਂ ਦੇਵੋਗੇ ਕੈਂਸਰ ਦੀ ਕਿਸੇ ਨੂੰ ਰਿਪੋਰਟ ਦੇ ਦੇਣੀ ਇੱਕ ਨਾਰਮਲ ਬੰਦੇ ਨੂੰ ਜੇ ਉਹਨੂੰ ਅਟੈਕ ਹੋ ਜਾਂਦਾ ਬੰਦਾ ਉੰਜ ਹੀ ਮਰ ਜਾਂਦਾ ਫੇਰ ਫਿਰ ਕੌਣ ਜ਼ਿੰਮੇਵਾਰ ਸੀ ਜੇ ਸਾਡੀ ਕੰਪਨੀ ਨੇ ਜੋ ਰਿਪੋਰਟ ਦਿੱਤੀ ਮੈਂ ਤਾਂ ਉਹੀ ਦੇਣੀ ਹੈ ਮਤਲਬ ਕੰਪਨੀ ਕੰਪਨੀ ਗਲਤੀ ਆ ਕੰਪਨੀ ਗਲਤੀ ਆ ਕਾਹញੋਂ ਗਲਤ ਰਿਪੋਰਟ ਆ ਜੀ ਮੰਨਦੇ ਹੋ ਜੇ ਗੱਲ ਜੀ ਕੰਪਨੀ ਸਹੀ ਆ ਇਹ ਰੇ ਕੰਪਨੀ ਗਲਤੀ ਆਦੀ ਫੈਰ 100 ਕੇ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ ਜੇ ਤੁਸੀਂ ਕਹਿੰਦੇ ਅਸੀਂ ਦੁਬਾਰਾ ਸੇ ਨਹੀਂ ਨਹੀਂ ਮੇਰੀ ਗੱਲ ਦਾ ਜਵਾਬ ਦਿਓ ਹੁਣ ਤਾਂ ਸਿੱਖ ਵਾਰਾਂ ਕਰਵਾ ਲਿਆ ਇੱਥੇ ਇਨਚਾਰਜ ਕੌਣ ਨੇ ਹਾਂਜੀ ਇਨਚਾਰਜ ਕੌਣ ਹੈ ਇੱਥੇ ਇੱਥੇ ਤੋਂ ਬਿਠਿੰਦੇ ਦੇ ਆ ਅੱਛਾ ਇੱਥੇ ਤੁਸੀਂ ਸੰਭਾਲਦੇ ਹੋ ਸਾਰਾ ਕੁਝ ਉਹ ਆਪ ਨਹੀਂ ਇੱਥੇ ਕੋਈ ਬੰਦੇ ਤੁਸੀਂ ਟੈਕਨੀਸ਼ੀਅਨ ਕੀ ਕੀਤਾ ਤੁਹਾਡੇ ਹਾਂਜੀ ਕੀ ਕੁਆਲਿਫਿਕੇਸ਼ਨ ਹੈ ਦਿਖਾਇਓ ਕੀ ਕੀਤਾ ਹੈ ਡੀਐਮਐਲ ਕਿਤੋਂ ਪੈਰਾਮੈਡੀਕਲ ਕਿਹੜੀ ਥਾਂ ਤੋਂ ਹਾਂਜੀ ਕਿਹੜੀ ਪੈਰਾਮੈਡੀਕਲ ਤੋਂ ਕੀਤੀ ਹੋਈ ਆ ਕਿ ਦਿਖਾਓ ਕਿੱਥੇ ਆ ਉਹ ਹੁਣ ਇੱਥੇ ਨਹੀਂ ਹੈ ਕਿਉਂ ਨਹੀਂ ਹੈ ਕੰਮ ਤੁਸੀਂ ਇੱਥੇ ਕਰਦੇ ਹੋ ਤੇ ਜਿਹੜਾ ਤੁਹਾਡਾ ਲਾਇਸੈਂਸ ਹੈ ਉਹ ਤੁਸੀਂ ਰੱਖਦੇ ਨਹੀਂ ਨਾਲ ਇੱਕੋ ਜੀ ਪੈਰਾਮੈਡੀਕਲ ਜਿਹੜੇ ਕਹਿ ਰਹੇ ਆ 10-10000 ਚ ਕਿੰਨੇ ਬਣਾਉਣੇ ਮੈਨੂੰ ਦੱਸੋ ਮੈਂ ਬਣਵਾ ਕੇ ਦਿੰਦਾ ਤੁਸੀਂ ਉਹ ਮੈਂ ਬਣਵਾ ਕੇ ਦਿੰਦਾ 10-10000 ਚ ਉਹ ਕਿੰਨੇ ਬਣਾਉਣੇ ਆ ਕੌਣ ਸੀ ਲੋਕ ਪੈਰਾਮੈਡੀਕਲ ਮੁਹਾਲੀ ਤੋਂ ਮੁਹਾਲੀ ਤੋਂ ਆ ਮੁਹਾਲੀ ਤੋਂ ਕਿੰਨੇ ਬਣਾਉਣੇ ਆ ਮੈਂ ਬਣਵਾ ਕੇ ਦਿੰਦਾ ਤੁਹਾਨੂੰ ਫੈਲਾ ਰਿਪੋਰਟਾਂ ਕਿਉਂ ਗਲਤ ਦੇ ਰਹੇ ਹੋ ਇਹਦਾ ਕੋਈ ਜ਼ਿੰਮੇਵਾਰ ਹੈ ਸਾਨੂੰ ਇਹਦਾ ਕੁਝ ਹੋਣੇ ਦਾ ਕੋਈ ਨਹੀਂ ਮੈਂ ਨਿਆਂ ਚਾਹੀਦਾ ਸਾਨੂੰ ਇਹਦਾ ਮੈਂ ਤੁਹਾਡੀ ਗੱਲ ਜਿਹੜੀ ਤੁਹਾਡੇ ਨਾਲ ਚੱਲੀ ਗਈ ਜੰਦੇ ਜਿਹੜੀ ਤੈਨੂੰ ਕੈਂਸਰ ਹੈ ਅਸੀਂ ਤੁਹਾਡੇ ਨਾਲ ਵੀ ਗੱਲ ਕੋਈ ਐਂ ਕਹਿੰਦਾ ਹੁੰਦਾ ਕਿਸੇ ਨੂੰ ਨਾ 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 ਮੈਂ ਅਸੀਂ ਨਹੀਂ ਕਹਿੰਦੇ ਅਸੀਂ ਸੈਂਪਲ ਦਿੱਤਾ ਪੇਸ਼ੈਂਟ ਨੂੰ ਕਦੇ ਕੋਈ ਕਹਿੰਦਾ ਵੀ ਤੈਨੂੰ ਕੈਂਸਰ ਹੈਗਾ ਉਹਦੇ ਸਾਹਮਣੇ ਕੁੜੀਆਂ ਨੂੰ ਤੂੰ ਕਹਿੰਦਾ ਕੈਂਸਰ ਹੈ ਮੈਂ ਮੈਂ ਤੈਨੂੰ ਕਿਹਾ ਮੈਂ ਰਿਪੋਰਟ ਦੇ ਮੁਤਾਬਿਕ ਕਿਹਾ ਭਾਜੀ ਕੀ ਹਾਲਾਤ ਨੇ ਕੀ ਹਾਲਾਤ ਨੇ ਇੱਥੋਂ ਦੇ ਬਹੁਤ ਮਾੜੇ ਰੱਦ ਨੇ ਜੀ ਜਿਵੇਂ ਸਾਡੇ ਨਾਲ ਹੋਈ ਇਹ ਮੈਂ ਕਹਿੰਦਾ ਕਿ ਕਿਸੇ ਨਾਲ ਨਾ ਹੋਵੇ ਜੀ ਇਹਨੇ ਹਾਂ ਸਾਡੇ ਨਾਲ ਬਹੁਤ ਮਾੜੀ ਕੀਤੀ ਇਹਨਾਂ ਨੇ ਸਾਡੀ ਕੁੜੀਆਂ ਨੂੰ ਗਲਤ ਰਿਪੋਰਟ ਦੇ ਕੇ ਮੂੰਹ ਤੇ ਪਿਆਦਾ ਜੀ ਕੈਂਸਰ ਹੈ ਕੈਂਸਰ ਹੈ ਨਹੀਂ ਸੀ ਬਾਅਦ ਚ ਅਸੀਂ ਇੰਦੀਆਂ ਕੋਲ ਰਿਪੋਰਟਾਂ ਕਰਾਈਆਂ ਫਿਰ ਸਕੈਨ ਕਰਾਈ ਨਜਾਇਜ਼ ਇਹਨਾਂ ਨੇ ਸਾਡੇ ਕੈਂਸਰ ਬਣਾ ਕੇ ਕੁੜੀਆਂ ਨੂੰ ਮਤਲਬ ਜਿਹੜਾ ਵੇਮ ਪਾਤਾ ਵੇਮ ਪਾਤਾ ਕੁੜੀਆਂ ਬੇਹੋਸ਼ ਹੋ ਗਈ ਸਾਡੇ 3 ਦਿਨ ਸਾਡੇ ਸਾਰੇ ਪਰਿਵਾਰ ਰੋ ਰੋ ਕੇ ਬਹੁਤ ਮਾੜਾ ਹੋਇਆ ਹੈ ਆ ਸਾਡੀਆਂ ਰੋਡੀਆਂ ਨਹੀਂ ਪੱਕੀਆਂ ਕਦੇ ਅਸੀਂ ਫਾਜ਼ਲ ਕਾ ਗੱਡੀ ਭਜਾਣੇ ਆ ਜੀ ਕਦੇ ਅਸੀਂ ਚੰਡੀਗੜ੍ਹ ਜਾਣੇ ਆ ਜੀ ਕਦੇ ਕਿਤੇ ਜਾਣੇ ਸਾਨੂੰ ਚੰਗਾ ਨਹੀਂ ਕੋਈ ਲੱਗਦਾ ਜੀ ਇਹਨਾਂ ਨੂੰ ਫੋਨ ਕੀਤਾ ਇਹਨਾਂ ਨੇ ਫੋਨ ਤੇ ਕਹਿੰਦਾ ਜੀ ਗਲਤੀ ਹੋ ਗਈ ਜੀ ਗਲਤੀ ਹੋ ਗਈ ਹਾਂ ਇਹ ਸਾਡੇ ਕੋਲ ਨਹੀਂ ਆਏ ਜੀ ਅੱਜ ਹਫਤਾ ਹੋ ਗਿਆ ਸਾਡੇ ਕੋਲ ਨਹੀਂ ਆਏ ਇਹਨਾਂ ਨੇ ਇਹ ਨਹੀਂ ਕਿਹਾ ਵੀ ਭਾਈ ਕਰਿਆਣ ਕੇ ਵੀ ਸਾਡੇ ਕੋਲ ਵੀ ਗਲਤੀ ਹੋ ਗਈ ਹੈ ਫੋਨ ਤੇ ਨਾਲ ਕਹਿੰਦਾ ਵੀ ਸਾਡੇ ਕੋਲ ਗਲਤੀ ਹੋ ਗਈ ਜੀ ਇੱਥੇ ਆ ਜਾਏ ਜੀ ਬੈਠ ਕੇ ਗੱਲ ਕਰ ਲਾਂਗੇ ਆ ਗੱਲ ਕਰਤੀ ਜੀ ਕੀ ਗੱਲ ਕਰ ਲਾਂਗੇ ਬੈਠ ਕੇ ਉਹ ਕਹਿੰਦੇ ਸੈਂਪਲ ਦੁਬਾਰੇ ਰਿਪੋਰਟ ਦੁਬਾਰੇ ਕਰ ਦਿੰਨੇ ਹਾਂ ਹਾਂ ਜੀ ਬਸ ਬੈਠ ਕੇ ਇਹ ਸਭਾ ਗੱਲ ਕੀਤੀ ਜੀ ਕਿ ਮੈਂ ਦੱਸ ਸਕ ਤੋਂ ਕੋਈ ਕਾਰਵਾਈ ਹੋਣੀ ਜੀ ਜਿੱਤੇ ਮੰਗ ਕਰਨਿਆ ਜੀ ਹਾਂ ਜਿਵੇਂ ਸਾਡੇ ਨਾਲ ਜੀ ਕਿਸੇ ਨਾਲ ਨਾ ਹੋਵੇ ਅਗਾਂ ਹੋਰ ਵੀ ਹੋ ਸਕਦੀ ਹੈ ਹਾਂ ਕਿਸੇ ਨਾਲ ਵੀ ਹੋ ਸਕਦੀ ਸਾਰਿਆਂ ਨਾਲ ਇਹੇ ਕਰੀ ਜਾਣਗੇ ਸਰਦਾਰ ਜੀ ਤਾਂ ਖਿਲਵਾੜ ਖਿਲਵਾੜ ਕੀਤਾ ਠੀਕ ਕੀ ਗੱਲ ਹੋਈ ਹੈ ਇੱਥੇ ਕਿਉਂ ਪਹੁੰਚੇ ਹੋ ਅੱਜ ਰਿੰਦਾ ਸਾਹਿਬ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਸ਼ੁਕਰਾਨਾ ਕਰਨੇ ਜੀ ਇੱਥੇ ਮੇਰੀ ਗੁੜੀਆਂ ਨੇ ਇੱਥੋਂ ਰਿਪੋਰਟ ਕਰਾਈ ਸੀ ਇਲਾਜ ਚੱਲਦਾ ਸੀ ਤੇ ਇੱਥੋਂ ਰਿਪੋਰਟ ਕਰਾਈ ਜੀ ਨੋਰਮਲ ਹੈ ਇਹ ਰਿਪੋਰਟ ਇਹਨਾਂ ਕੋਲ ਮੈਂ ਲੈਣ ਆਇਆ ਤੇ ਇਹਨਾਂ ਨੇ ਮੈਨੂੰ ਰਿਪੋਰਟ ਕਿਸੇ ਹੋਰ ਦੀ ਚੱਕ ਕੇ ਦੇ ਦਿੱਤੀ ਹਾਂ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਗੁੜੀਆ ਮੀਨਾ ਰਾਣੀ ਦੀ ਰਿਪੋਰਟ ਆ ਗਈ ਐ ਤੇ ਇਹਨਾਂ ਨੇ ਚੁੱਕ ਕੇ ਹੋਰ ਦੀ ਦੇ ਦਿੱਤੀ ਉਹ ਰਿਪੋਰਟ ਮੈਂ ਜਦੋਂ ਲਈ ਤੇ ਮੈਂ ਗੁੜੀਆ ਨੂੰ ਫੋਨ ਕੀਤਾ ਵੀ ਬੇਟੇ ਮੇਰੇ ਕੋਲ ਰਿਪੋਰਟ ਆ ਗਈ ਏ ਗੁੜੀਆ ਕਹਿੰਦੀ ਡੈਡੀ ਤੁਸੀਂ ਅਸੀਂ ਕਰੋ ਡਾਕਟਰ ਬੋਰਡ ਸੰਗ ਕੋਲੋਂ ਨਾ ਦਵਾਈ ਲਈਓ ਫਿਰ ਮੈਂ ਉੱਥੇ ਬੋਰਡ ਲੈ ਕੇ ਗਿਆ ਤੇ ਉਹਨੇ ਨੂੰ ਗੁੜੀਆ ਦਾ ਫੋਨ ਆ ਗਿਆ ਡੈਡੀ ਮੈਨੂੰ ਨਾਲ ਇੱਕ ਵਾਰੀ ਵਟਸਐਪ ਕਰਿਆ ਜੀ ਰਿਪੋਰਟ ਮੈਂ WhatsApp ਕੀਤੀ ਕਹਿੰਦੀ ਡੈਡੀ ਰਿਪੋਰਟ ਹੀ ਨਹੀਂ ਮੇਰੀ ਹੈਗੀ ਇਹ ਤਾਂ ਰਿਪੋਰਟ ਜਿਹੜੀ ਹੈਗੀ ਇਹ ਤਾਂ ਨੇਹ ਰਾਣੀ ਦੀ ਹੈਗੀ ਆਪਣੀ ਰਿਪੋਰਟ ਹੀ ਨਹੀਂ ਹੈਗੀ ਮੈਂ ਫਿਰ ਇਹਨਾਂ ਨੂੰ ਰਿਪੋਰਟ ਵਾਪਸ ਦੇਣ ਆਇਆ ਮੈਂ ਕਿਹਾ ਬਈ ਤੁਸੀਂ ਗਲਤੀ ਨਾਲ ਮੈਨੂੰ ਰਿਪੋਰਟ ਦੇ ਦਿੱਤੀ ਤੁਹਾਡੀ ਰਿਪੋਰਟ ਕਹਿੰਦਾ ਅਜੇ ਨਹੀਂ ਆਈ ਕੱਲ ਨੂੰ ਆਵੇਗੀ ਕੱਲ ਨੂੰ ਗੁੜੀਆ ਰਿਪੋਰਟ ਜਦੋਂ ਲੈਣ ਆਈ ਏ ਗੁੜੀਆ ਨੇ ਕਿਹਾ ਵੀ ਅੰਕਲ ਮੇਰੀ ਰਿਪੋਰਟ ਮੈਨੂੰ ਦੇ ਦਿਓ ਜੀ ਗੁੜੀਆ ਨੂੰ ਰਿਪੋਰਟ ਫੜਾਣ ਫੜਾ ਕੇ ਉਹਨੂੰ ਕਹਿੰਦੇ ਗੁੜੀਆ ਤੈਨੂੰ ਕਹਿ ਸਰੇ अच्छा गुड़िया नु कहंदे गुड़िया तेनु कैंसर होगी नाल अपना ਪਰਵਾਨਾ ਸੀ ਦੋਨੇ ਉੱਤੇ ਰੋਣ ਲੱਗ ਪਏ ਕਰੇ ਜਾ ਕੇ ਗੁੜੀਆਂ ਬੇਹੋਸ਼ ਹੋ ਗਈ ਸਾਨੂੰ ਹੁਣ ਦਿੱਤਾ ਵੀ ਇਸ ਤਰ੍ਹਾਂ ਗੁੜੀਆਂ ਨੂੰ ਕੈਂਸਰ ਹੋ ਗਈ ਸਾਰਾ ਪਰਿਵਾਰ ਅਸੀਂ ਰੋ ਰੋ ਕੇ ਤੇ ਤਿੰਨ ਦਿਨ ਸਾਡੀਆਂ ਰੋਟੀਆਂ ਨਹੀਂ ਬਚੀਆਂ ਜੀ ਬੁੜਕੇ ਅਸੀਂ ਹੋ ਰਿਪੋਰਟ ਚੰਡੀਗੜ੍ਹ ਸਾਡਾ ਬਣ ਜਾ ਉੱਤੇ ਕੰਮ ਕਰਦਾ ਜੀ ਕਮੋਜ ਹਸਪੀਟਲ ਉਹਨੂੰ ਅਸੀਂ ਰਿਪੋਰਟ ਭੇਜੀ ਉਹ ਕਹਿੰਦਾ ਵੀ ਰਿਪੋਰਟ ਬਹੁਤ ਗਲਤ ਹੈ ਜੀ ਜਿੰਨੀ ਜਲਦੀ ਹਸਪਤਲ ਹੈ ਓਨੀ ਜਲਦੀ ਉਹ ਕਹਿੰਦਾ ਬਚਾਉਣ ਵਾਸਤੇ ਓਨੀ ਜਲਦੀ ਮਤਲਬ ਤੁਸੀਂ ਚੰਡੀਗੜ੍ਹ ਪਹੁੰਚੋ ਇੱਕ ਲੋ ਅਸੀਂ ਫਿਰ ਅਰੇਂਜਮੈਂਟ ਕੀਤਾ ਆ ਕਿ ਉਹਨਾਂ ਨੂੰ ਪੈਸੇ ਉਹਨਾਂ ਨੂੰ ਕਿਹਾ ਵੀ 1 ਲੱਖ ਰੁਪਈਆ ਸਾਨੂੰ ਦਿਓ ਜੀ ਅਸੀਂ ਸਾਨੂੰ ਆਮ ਸੀਤ ਬਣ ਗਈ ਹੈ ਜੀ ਅੱਜੇ ਉਹ ਪੈਸੇ ਪੁਆਏ ਜੀ ਸਾਡੇ ਬਣ ਜਣੇ ਕਿਹਾ ਵੀ ਤੁਸੀਂ ਅਹੀਂ ਕਰੋ ਇੱਕ ਵਾਰੀ ਐਮ ਆਰ ਆਈ ਕਰਵਾ ਕੇ ਤੇ ਆਣਾ ਐਮ ਆਰ ਅਸੀਂ ਫਾਈਲ ਕਾ ਗੱਡੀ ਚੱਕੀ ਫਾਈਲ ਕਾ ਗਏ ਜੀ ਐਮ ਆਰ ਆਈ ਕਰਾਈ ਹਾਂ ਐਮ ਆਰ ਆਈ ਦੀ ਰਤੀ ਯਾਰਾ ਜੀ ਉਹਨਾਂ ਨੇ ਸਾਨੂੰ ਫੋਨ ਕੀਤਾ ਜੀ ਰਿਪੋਰਟ ਸਾਨੂੰ ਕਿੰਨੇ ਪੈਸੇ ਲਏ ਆਂਦੇ ਤੂੰ ਮਿਲ ਗਈ ਤੇ ਉਹਨੇ ਰਿਪੋਰਟ ਤੇ ਦੱਸਿਆ ਵੀ ਤੁਹਾਡੀ ਰਿਪੋਰਟ ਚ ਕੁਝ ਵੀ ਨਹੀਂ ਹੈਗਾ ਜੀ ਅੱਛਾ ਸਹੀ ਹੈ ਬਿਲਕੁਲ ਬਿਲਕੁਲ ਰਿਪੋਰਟ ਤੁਹਾਡੀ ਸਹੀ ਹੈ ਮੇਰੇ ਬੇਡੇ ਵੀ ਆਪਦੇ ਲੈਵੇ ਜੀ ਚੱਕਮੰਤਾਂ ਵਾਲੇ ਹਾਂਜੀ ਉਹਨਾਂ ਕਹਿੰਿਆ ਵੀ ਰਿਪੋਰਟ ਦੇ ਵਿੱਚ ਕੁਝ ਨਹੀਂ ਹੈਗਾ ਉਸ ਤੋਂ ਬਾਅਦ ਹੋਰ ਰਿਪੋਰਟਾਂ ਅਸੀਂ ਕਰਾਈਆਂ ਉਹ ਕਹਿੰਦੀ ਵੀ ਹੋਰ ਰਿਪੋਰਟਾਂ ਤੁਹਾਡੀਆਂ ਕੱਲ ਨੂੰ ਆਣਗੀਆਂ ਦੂਜੇ ਦਿਨ ਉਹ ਵੀ ਰਿਪੋਰਟਾਂ ਆਈਆਂ ਤੇ ਉਹਨਾਂ ਨੇ ਪਿਆ ਵੀ ਇਹ ਰਿਪੋਰਟਾਂ ਦੇ ਵਿੱਚ ਅਸੀਂ ਦੇ ਦੇਣਾ ਕੁਛ ਨਹੀਂ ਗੱਲ ਜੀ ਤੁਹਾਡੀਆਂ ਰਿਪੋਰਟਾਂ ਦੇ ਵਿੱਚ ਬਿਲਕੁਲ ਤੁਹਾਡੀਆਂ ਰਿਪੋਰਟਾਂ ਸਾਫ਼ ਨੇ ਇੱਕ ਤੁਹਾਡੀਆਂ ਰਿਪੋਰਟਾਂ ਦੇ ਵਿੱਚ ਇਹ ਰਸੋਲੀ ਹੈਗੀ ਪਾਣੀ ਵਾਲੀ ਪੰਜ ਐਨਮ ਉਹ ਆਮ ਹੀ ਜਨਾਨੀਆਂ ਦੇ ਹੁੰਦੀ ਏ ਹਾਂ ਉਹਦਾ ਕੋਈ ਮਤਲਬ ਏ ਪਰ ਗੁੜੀਆਂ ਨੂੰ ਅਸੀਂ ਫੋਨ ਕੀਤਾ ਗੁੜੀਆਂ ਬਰਬਾਦ ਸਹੀ ਹੈ ਤੇ ਰਿਪੋਰਟ ਗੁੜੀਆਂ ਨੇ ਯਕੀਨੀ ਕੀਤਾ ਰੋ ਰੋ ਕੇ ਰੱਜੀ ਜੀ ਗੁੜੀਆਂ ਵੀ ਸਾਡਾ ਪਰੋਣਾ ਸਾਡੇ ਘਰ ਮ ਸਾਰਾ ਪਰਿਵਾਰ ਜਿਹੜਾ ਨਾ ਮੁਸੀਬਤ ਚ ਪੈ ਗਿਆ ਜੀ ਉਹਨਾਂ ਨੂੰ ਟੈਨਸ਼ਨ ਹੋ ਗਈ ਨਾ ਮਤਲਬ ਹੱਦ ਇਹਨਾਂ ਦੀ ਰਿਪੋਰਟ ਦੇਣਾ ਇਹਨਾਂ ਦੀ ਰਿਪੋਰਟ ਦੇ ਨਾਲ ਮਲਾਈ ਰਿਪੋਰਟ ਜਮੀਨਸਮਾਨ ਦਾ ਫਰਕ ਛੀ ਜੀ ਪਹਿਲਾਂ ਇਹ ਰਿਪੋਰਟਾ ਚੰਡੀਗੜ੍ਹ ਕੱਡੀਆਂ ਫਿਰ ਦੁਬਾਰਾ ਕੰਨੀਆਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਸਾਡੇ ਨਾਲ ਅੱਜ ਹੋਈ ਇਹ ਅਗਾਂ ਕਿਸੇ ਧੀ ਮੈਨ ਨਾਲ ਜਾਂ ਕਿਸੇ ਭਰਾ ਨਾਲ ਹੋਰ ਹੋਏ ਵੀ ਹੋਵੇਗੀ ਜੇ ਅਸੀਂ ਮਤਲਬ ਕੈਂਸਰ ਦੀ ਦਵਾਈ ਦਾ ਇਲਾਜ ਸ਼ੁਰੂ ਕਰ ਦਿੰਦੇ ਤੇ ਉਹ ਦਵਾਈ ਨਾਲ ਹੀ ਸਾਡੀ ਕੁੜੀਆਂ ਨੇ ਮਰ ਜਾਣ ਸੀ ਦਵਾਈਆਂ ਇੰਨੀਆਂ ਗਣਮਸਾਂ ਇਹ ਮਾੜਾ ਬੰਦਾ ਹੁੰਦਾ ਦੁਬਾਰਾ ਰਿਪੋਰਟਾ ਨਹੀਂ ਹੋਣੀ ਆ ਸੀ ਠੀਕ ਆ ਮਤਲਬ ਇਹ ਦੁਬਾਰਾ ਮਾੜੇ ਬੰਦੇ ਨੂੰ ਕਿੱਥੇ ਸਿਟੀਜ਼ ਕੈਂਪ ਦੇ ਰਿਪੋਰਟਾ ਕਰਾਈਆਂ ਜਾਣੀਆਂ ਅਸੀਂ ਸਹੀ ਹੈ ਸਹੀ ਤੇ ਇਹਨੇ ਨਾਲ ਹੀ ਉਹ ਮਰੀਜ਼ ਖਤਮ ਹੋ ਜਾਣਾ ਸੀ ਤੇ ਇਹਨਾਂ ਦਾ ਆਸਕੇ ਮਤਲਬ ਇਹ ਜਿਹੜਾ ਵਿਖਾ ਦੇਣਾ ਸੀ ਅੰਦਰ ਜਿਹੜੀ ਮੈਡਮ ਡੈਡੀ ਉਹਨੇ ਰਿਪੋਰਟ ਲੈ ਕੇ ਤੀ ਅਸੀਂ ਕਹਿਆ ਕਿ ਸਾਡੀ ਆਪਦੀ ਲੈਵੇ ਅਸੀਂ ਆਪਦੀ ਲੈਹਤੋਂ ਮਤਲਬ ਇਹ ਰਿਪੋਰਟਾ ਕਰਾਵਾਂਗੇ ਉਹ ਕਹਿੰਦੀ ਨਹੀਂ ਹੋ ਨਹੀਂ ਸਕਦਾ ਇਸੇ ਲੈਹਤੋਂ ਕਰਾਉਣੀਆਂ ਬਣ ਗਈਆਂ ਤੁਹਾਡੇ ਕੋਲ ਫਿਰ ਮੇਰੇ ਬਿੱਟੂ ਦੀ ਲੈਵੇ ਉਹਨੇ ਕਿਹਾ ਵੀ ਡੈਡੀ ਇਹ ਸਭ ਰਿਪੋਰਟਾਂ ਦਾ 1400 ਰੁਪਏ ਖਰਚਾ ਹੈ ਇਹ ਆਪਣੇ ਕੋਲ 900 ਰੁਪਏ ਲੈ ਕੇ ਆਪਣੇ ਰੋਟਾ ਕਰਦੇ ਬੈਠੇ ਉਹ 900 ਫ੍ਰੀ ਦਾ ਇਹ ਸ਼ੇਰਪਰਪੋਰਟ ਐਪ ਦੇ ਮਨ ਨੂੰ ਹੀ ਵੜਾ ਕੇ ਐਡਾ ਵੱਡਾ ਸਾਡੇ ਨਾਲ ਇਹਨਾਂ ਜੁੜਨ ਕੀਤਾ ਇਹਨਾਂ ਦੇ ਸਭ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਮਤਲਬ ਇਹਨਾਂ ਲੋਕਾਂ ਨਾਲ ਜਿਹੜਾ ਮੇਰਾ ਫੇਰੀਆਂ ਕਰ ਰਹੇ ਨੇ ਸਾਨੂੰ ਇਰਸ਼ਾਹ ਮਿਲਣਾ ਚਾਹੀਦਾ ਹੈ ਇਹਨਾਂ ਤੇ ਅਸੀਂ ਸਖਤ ਦੁਕਾਨ ਤੋਂ ਵੀ ਮੰਗ ਕਰਨੇ ਵੀ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਠੀਕ